ਆਪ ਸਰਕਾਰ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਐ ਮੈਂ ਉਸ ਬਿਆਨ ਦੇ ਕਨੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ ਹਾਂ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਉਹ ਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ ਜਿਹੜਾ ਮੈਂ ਨਹੀਂ ਕਹਿ ਰਿਹਾ ਮੈਂ ਤੁਹਾਡਾ ਇੱਕ ਧਿਆਨ ਇਸ ਪਾਸੇ ਲੈ ਕੇ ਆਉਂਗਾ ਇੱਕ ਸਟੇਟਮੈਂਟ ਜਿਹੜੀ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਐ ਜਸਟਿਸ ਸੰਜੀਵ ਖੰਨਾ ਔਰ ਜਸਟਿਸ ਦੀਪਾਂਕਰ ਦੱਤਾ ਕੀ ਪੀਠ ਨੇ ਮਾਮਲੇ ਕੀ ਸੁਣਵਾਈ ਕਰਤੇ ਹੋਏ ਕਿਹਾ ਕਿ ਕਬੀ ਕਬੀ ਲੋਗੋ ਕੋ ਅਸੁਵਿਧਾ ਹੋਤੀ ਹੈ ਪਰ ਹਮੇ ਇਹ ਨਹੀਂ ਭੁੱਲਣਾ ਚਾਹੀਏ ਕਿ ਪੰਜਾਬ ਸਰਕਾਰ ਨੇ ਕਿਹਾ ਹੈ ਪੰਜਾਬ ਮੇ ਆਤੰਕਵਾਦ ਫਿਰ ਸੇ ਪਨਪ ਰਹਾ ਹੈ ਪੰਜਾਬ ਸਰਕਾਰ ਸੁਪਰੀਮ ਕੋਰਟ ਚ ਕੇ ਕਹਿ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਤ ਨਹੀਂ ਪਹਿਲਾਂ ਮੂਸੇਵਾਲਾ ਮਾਰਿਆ ਗਿਆ ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਇੱਕ ਉਮੀਦਵਾਰ ਹੈ ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਅਤੰਕਵਾਦ ਪੈਰ ਫੈਲਾ ਰਿਹਾ ਹੈ ਮੈਂ ਕਿਹਾ ਜੀ ਮੈਂ ਉਮੀਦ ਕਰਦਾ ਹੋਪ ਆਈ ਹੋਪ ਪੀ ਆ ਜਿਹੜੇ ਬਿਆਨ ਦਿੱਤੇ ਐ ਝੂਠੇ ਐ ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ ਇਹਦੇ ਵਿੱਚ ਕੋਈ ਆਧਾਰ ਨਹੀਂ ਜੇ ਇਹ ਜੇ ਆਧਾਰ ਐ ਫਿਰ ਇਲੈਕਸ਼ਨ ਕੀ ਹੋਣਗੇ ਸਾਰ ਪੰਜਾਬ ਦੇ ਅੰਦਰ ਜੇ ਪੰਜਾਬ ਦੇ ਅੰਦਰ ਅਤੰਕਵਾਦ ਫੈਲ ਰਿਹਾ ਐ ਤਾਂ ਫਿਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ ਵੀ ਹਿੰਦੁਸਤਾਨ ਦੇ ਅੰਦਰ ਸੱਤ ਫੀਸ ਦੇ ਅੰਦਰ ਇਲੈਕਸ਼ਨ ਇਸ ਕਰਕੇ ਹੋ ਰਿਹਾ ਐ ਵੀ ਸੁਰੱਖਿਆ ਮਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ ਪਰ ਪੰਜਾਬ ਦਾ ਤਾਂ ਕੇਸ ਹੀ ਹੱਟ ਗਿਆ ਪੰਜਾਬ 'ਚ ਇਹ ਤਾਂ ਟੈਰਰਿਜ਼ਮ ਹੈ ਜੋ ਜੰਮੂ ਕਸ਼ਮੀਰ ਦੇ ਹਾਲਾਤ 370 ਤੋੜਨ ਤੋਂ ਪਹਿਲਾਂ ਸੀ ਉਹ ਹਾਲਾਤ ਇੱਥੇ ਬਣਨ ਦਾ ਕਹਿ ਰਿਹਾ ਹੈ ਭਗਵੰਤ ਮਾਨ ਜੀ ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਆ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮਜ਼ਬੂਤ ਹੈ ਬੜੀ ਸਿੱਤੀ ਸਾਡੇ ਕੰਟਰੋਲ 'ਚ ਹੈ ਤੇ ਜਦੋਂ ਆਪ ਤੇ ਢੀਡ ਪਈ ਉਦੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ دہشت ਅੰਗਵਾਦ ਫੈਲ ਰਿਹਾ ਸਭ ਕੋਈ ਅਤੰਕਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਾਬ ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਹੈ ਤੇ ਸਰਕਾਰ ਜਦੋਂ ਮੈਂ ਕਹਿੰਨਾ ਆਮ ਆਦਮੀ ਪਾਰਟੀ ਕੱਲੀ ਨਹੀਂ ਸਾਬ ਉਹਨਾਂ ਦੇ ਭਾਈਵਾਲ ਕਾਂਗਰਸ ਵੀ ਇਹਦੇ ਵਿੱਚ ਸ਼ਾਮਿਲ ਹੈ ਆ ਜੋ ਕੁਝ ਵੀ ਕੀਤਾ ਜਾ ਰਿਹਾ ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਜਿੱਥੇ ਆ ਰੌਲਾ ਪੈ ਰਿਹਾ ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਿਹਾ ਦੋਨੋਂ ਤਿੰਨੋਂ ਰਲ ਕੇ ਸਾਬ ਇਹ ਦੋਨੋਂ ਤਾਂ ਇਕੱਠੇ ਐ ਤੇ ਵਿਚਾਲੇ ਤੰਦੂਰ ਤਪਿਆ ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਸਰਕਾਰ ਦੀ ਸ਼ੈ ਸਾਨੂੰ ਕਿਸੇ ਨੇ ਪੁੱਛਣਾ ਐ ਤੇ ਆ ਜਿਹੜਾ ਪਰਸੋਂ सुरेंद्रਪਾਲ ਕਿਸਾਨ ਜੀ ਦੀ ਡੈਥ ਹੋਈ ਹੈ ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ ਅਸੀਂ ਉਹਦੇ ਪਰਿਵਾਰ ਦੇ ਨਾਲ ਸਾਨੂੰ ਵੀ ਧੀ ਰੱਖਦੇ ਆ ਪਰ ਉਹ ਵੀ ਅਕਾਲੀ ਦਲ ਦਾ ਕਾਰਕਟਰਤਾ ਸੀਗਾ ਸਾਹਿਬ ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਆ ਉਹ ਪਹਿਲਾਂ ਕੁਲੀਗ ਸੀਗੇ ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ ਸਾਰੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ सुरेंद्रਪਾਲ ਜਿਹੜੇ ਕਿਸਾਨ ਸੀਗੇ ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿਗ ਪੈਂਦੇ ਆ ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ ਕੁਛ ਨਹੀਂ ਤੇ ਉਹਦੇ ਉੱਤੇ ਉਹ ਲੋਕ ਪ੍ਰਚਾਰ ਕਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ ਉਹ ਕਹਿੰਦੇ ਵੀਡੀਓ ਬਣਾਓ ਵੀਡੀਓ ਬਣਾਓ ਕਿਸੇ ਨੇ ਆ ਨਹੀਂ ਕਿਹਾ ਵੀ सुरेंद्रਪਾਲ ਨੂੰ ਚੱਕੋ ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ ਕੋ ਚੱਲੋ ਹਵਾ ਚੱਲੋ ਵੀਡੀਓ ਬਣਾਓ ਕਿਉਂਕਿ ਇਹ ਸਾਰੀ ਇੱਕ ਸੱਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਐ ਇਸ ਕਰਕੇ ਵੀ ਬੀਜੇਪੀ ਦੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਥੋਡੇ ਵਾਲਾ ਤਿੰਨ ਚਾਰਾਂ ਦਾ ਸੁਪੜਾ ਸਾਫ ਹੈ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਕੇ ਆਂ ਵੀ ਇੱਕ ਤਾਂ ਇੱਥੇ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜੈਕਟ ਜੋ ਹੈ ਸਰਕਾਰ ਕੁਝ ਕਹਿ ਰਹੀ ਹੈ ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ ਮੈਂ ਸਹਿਮਤ ਨਹੀਂ ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ ਐਂਡ ਆਈ ਹੋਪ ਥੈਟ ਇਸ ਸਟੇਟਮੈਂਟ ਇਜ਼ ਟੋਟਲੀ ਬੋਗਸ ਔਨ ਪਾਰਟ ਆਫ ਐਡਵੋਕੇਟ ਜਨਰਲ ਵੀ ਪੰਜਾਬ ਦੇ ਅੰਦਰ ਕੋਈ ਅਤੰਕਵਾਦ ਹੈ ਨਹੀਂ ਜੇ ਹੈ ਤਾਂ ਉਹਦੇ ਵਾਸਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਸੋਚਣਾ ਪਊਗਾ ਸਾਹਿਬ ਆ ਕਿਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋ ਕਹਾਣੀਆਂ ਬਣਾਈ ਜਾ ਰਹੀ ਹੈ ਇਲੈਕਸ਼ਨਾਂ ਦਾ ਗਾਂ ਪਿਸ਼ਾ ਕਰ ਲਈਏ ਬੜਾ ਗੰਭੀਰ ਮੁੱਦਾ ਸਾਹਿਬ ਆ ਮਸਲਾ ਕੱਲੇ ਬੀਜੇਪੀ ਨੂੰ ਡੀ ਮੋਰੀਲਾਈਜ਼ ਕਰਨ ਦਾ ਨਹੀਂ ਪੰਜਾਬ ਦੇ ਭਵਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਆ ਵੀ ਇੱਥੇ ਅਤੰਕਵਾਦ ਆ ਮੇਰੇ ਵਰਡ ਨਹੀਂ ਹੈ ਸਬ ਐਡਵੋਕੇਟ ਜਨਰਲ ਕਹਿ ਕੇ ਹੈ ਟੈਰਰਿਜ਼ਮ ਇਜ਼ ਟੇਕਿੰਗ ਰੂਟਸ ਇਨ ਪੰਜਾਬ ਸੋ ਇਹਨੂੰ ਗੰਭੀਰਤਾ ਨਾਲ ਲੈਣ ਆ ਮੈਂ ਬੇਨਤੀ ਕਰ ਗਿਆ ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਟੋਟਲੀ ਬੋਗਸ ਪਰਚਾ ਸਾਹਿਬ ਅੰਡਰ ਪ੍ਰੈਸ਼ਨ ਚੀਫ ਮਿਨਿਸਟਰ ਦੇ ਹਿਦਾਇਤਾਂ ਨਾਲ ਕਾਂਗਰਸ ਪਾਰਟੀ ਦੇ ਹਿਦਾਇਤਾਂ ਨਾਲ ਉੱਥੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਹੈ ਸਾਰੇ ਇਹ ਪੰਜਾਬ 'ਚ ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ ਤੇ ਮੈਂ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮਾਰਾ ਨੇ ਪ੍ਰਨੀਤ ਕੌਰ ਦੇ ਉਸਕਾ ਜਦੋਂ ਗੱਡੀ ਘੇਰ ਕੇ ਉੱਥੇ ਜੋ ਕੁਝ ਕਿਹਾ ਗਿਆ ਮੈਂ ਸਮਝਦਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ ਮੇਰੀ ਬੇਨਤੀ ਕਿਸਾਨਾਂ ਨੂੰ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਠ ਪਿੱਠੂ ਨਾ ਬਣੋ ਇਹ ਤੁਹਾਨੂੰ ਇਸਤੇਮਾਲ ਕਰ ਰਹੀ ਹੈ ਜੋ ਬਹੁਤ ਹੀ ਮੰਦ ਪਾ ਗਿਆ ਹੈ ਪਰ ਉਸ ਮਸਲੇ ਤੇ ਅਜੇ ਗੱਲਬਾਤ ਕਰਨੀ ਬਕਾਇਆ ਪਈ ਹੈ ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ ਅਪਰਾਧ ਚ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੋੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋਕੋਲ ਆਪੋਜੀਸ਼ਨ ਕਾਂਗਰਸ ਹੈ ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੈ ਸਰ ਜੀ ਚੰਨੀ ਦਾ ਜਵਾਬ ਹੈ ਤੁਹਾਡਾ ਸੀਐਮ ਦਾ ਜਿਹੜਾ ਬਿਆਨ ਆਇਆ ਕੱਲ ਹਮਨੇ ਲੋ ਲੈ ਕੇ ਵੀ ਚਰਨਜੀਤ ਚੰਨੀ ਨੇ ਕੀ ਸਰ ਬੀਜੇਪੀ ਦਾ ਚੁਣਵੀ ਇੱਕ ਮਿੰਟ ਸਰ ਇੱਕ ਪਾਸੇ ਕਰ ਲੈਂ ਜਰਾ ਇਹ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ ਉਹਨੇ ਕਹਿੰਦਾ ਸਟੰਟ ਬਾਜੀ ਹੈ ਜੋ ਵੀ ਪੁੱਛਨੇ ਲਾਈਕ ਵਾਈਕ बिल्कुल साहब बिल्कुल मैं कोई इनकी तरह किसी को अम्मा या मम्मी या आंटी या कुछ भी कह सकते हैं वैसे नहीं कहता मैं सच के ऊपर पहरा देता हूं अरे एक पंजाबी होने के नाते मेरे लिए सबसे पहले देश की सुरक्षा सर्वोपरि है सबसे पहले हमारे फौजों का मनोबल और उनका प्रोत्साहन करना मेरा धर्म बनता है और ये लोग आज जो ये सवाल उठा रहे हैं चन्नी जी के जो बयान आए हैं साहब ये चन्नी जी नहीं बोल रहे ये चन्नी जी के अंदर ये सात आठ महीने कनाडा में जो रह के आए हैं मिस्टर त्रुदो ये उनकी बोली बोल रहे हैं ये लोग आठ महीने तक मैं समझता हूं कनाडा के अंदर कौन सा थीसिस लिखने गए थे یہ کہہ رہے تھے میں وہاں پہ ریسرچ کرنے گیا ہوں کانگریس میں سمجھتا ہوں جو ریسرچ وہاں سے کر کے ائے ہیں وہ کس طرح کہہ اندے ہیں دیش کے تابوت میں کیل ٹوکنے ہیں یا پنجابی چے جویں ساڈے کہہ دے ہیں نا کہ ساڈی انہاں نے آ کے اوتھے تھیسس لکھ کے ائے ہیں وہ کانگریس دی پٹیاں چ کل کیویں ٹھوکنے چننی جی ایک معتر کانگریس کے امیدوار نہیں ہے چننی جی کانگریس ورکنگ کمیٹی کے ایک ممبر بھی ہیں हाईएस्ट डिसीजन मेकिंग बॉडी इन कांग्रेस इज सी डब्ल्यू सी पंजाब के दो नुमाइंदे हैं वहां पे श्रीमती अंबिका सोनी जी और श्रीमान चन्नी जी ये दोनों ने मिलकर पंजाब को बदनाम करने का पंजाब के अंदर आपसी सहर्दयर जो भाईचारा बना हुआ है उसको दफन करने का इन्होंने कांग्रेस के साथ साथ स्कीम बनाई भी कांग्रेस को दफन करना है ये लोग ऐसे बयान बेतुके बयान दे रहे हैं जबकि एक तरफ आप राहुल गांधी जी के बयान देखिए उन्होंने कहा है कि ये जो कुछ उन्होंने इसके ऊपर ट्वीट है आप राहुल जी का ट्वीट देख लीजिए और चन्नी जी का ट्वीट देख लीजिए कोई कांग्रेस पार्टी के प्रति खुंदक निकालने वाला ये जो है ये लोग कांग्रेस की बेड़ी यही डबोएंगे चन्नी जी बोले पुलवामा हमले को लेकर आपके भी बिल्कुल मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं मैंने किसी बात को स्टंट नहीं कहा मैंने ये कहा था कि इस किस्म का जो माहौल है जहां पे परिवार एक अपने शहीद की बॉडी का इंतजार कर रहा था उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे बिल्कुल सुनील इस बात से आज भी खड़ा है साहब सुनील को चन्नी नहीं है सुनील को ये बड़िंग नहीं है सुनील को ये दूसरे जो रोग रंग बदलते नहीं है साहब सुनील जहां भी खड़ा है सुनील के लिए राष्ट्रहित सर्वोपरि है मैं पंजाबी हूँ साहब ये रंग बदलने वालों में से नहीं हूँ हम अपनी बात के ऊपर पैरा देते हैं और मैं समझता हूँ कि इन लोगों में इतने गट्स नहीं है कि ये सच को सच सके मैंने कोई मैंने तो उनके बयान का नाम उन्होंने साहब मैंने यही कहा है कि चन्नी जी थीसिस लिख के आए हैं कनाडा से एक गरीब आदमी जो अपने आप को सुदामा कहते हैं वो थीसिस लिखने के लिए और कांग्रेस के ऊपर थीसिस लिखने के लिए कनाडा जाता है तो वहां पे इनके कौन थे गाइड कौन थे त्रुदो जी थे क्या कौन से प्रोफेसर से बैठ के इन्होंने लिखा त्रुदो को उनको प्राइम मिनिस्टर कनेडा को हर जगह साजिश नजर आ रही है आज क्योंकि देश के बढ़ते हुए प्रभाव से चिंतित है ਇਹ ਜੋ ਸੋ ਕਾਲਡ 5i ਜੋ ਹੈ ਇਹ 6ਵੀਂ ਅੱਖ ਉਹਨਾਂ ਨੇ ਚੰਨੀ ਜੀ ਕੋ ਬਣਾ ਕੇ ਭੇਜਿਆ ਸੀ ਸੁਪਰੀਮ ਕੋਰਟ ਵਿੱਚ ਇੱਕ ਬਾਤ ਹੋਰ ਕਈ ਪੁੱਛ